ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ Tarsem Singh ਵਿਰੋਧੀ ਧਿਰਾਂ ਤੇ ਵਰੇ ਨੇ। ਪੰਜਾਬ ਸਰਕਾਰ ਦਾ ਘਿਰਾਓ ਕਰਦਿਆਂ ਕਿਹਾ ਹੈ ਕਿ ਆਪ ਦਾ ਦਿੱਲੀ ਮਾਡਲ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ।
ਵੱਡੀ ਧੱਕੇਸ਼ਾਹੀ ਹੋ ਰਹੀ ਆ ਤੇ ਅੰਮ੍ਰਿਤਪਾਲ ਦਾ ਹੁਣ ਹਾਈ ਕੋਰਟ 'ਚ ਕੇਸ ਵੀ ਉਹਨਾਂ ਦਾ, ਵੇਖੋ ਉੱਤੇ ਕੀ ਫੈਸਲਾ ਹੁੰਦਾ। ਤੇ ਮੇਰਾ ਖਿਆਲ ਹੈ ਜਿੱਦਾਂ ਰਾਸ਼ਿਦ ਇੰਜੀਨੀਅਰ ਨੂੰ ਮਿਲ ਗਈ ਆ ਸੈਸ਼ਨ ਅਟੈਂਡ ਕਰਨ ਦੀ, ਪਰ ਉਹ ਵੀ ਮੈਂ ਸੋਚਦਾ ਕਿ ਉਹ ਵੀ ਬੜਾ ਧੱਕਾ ਹੈ ਕਿ ਉਹਨਾਂ ਦੇ ਕਈ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਇੱਕ ਦੋ ਦਿਨ ਵਾਸਤੇ ਉੱਥੇ ਉਹ ਦਿੱਤਾ ਗਿਆ। ਉਹਨਾਂ ਨੂੰ ਵੀ ਫ੍ਰੀ ਕਰਨਾ ਚਾਹੀਦਾ, ਫੁੱਲ ਟਾਈਮ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਕਿ ਉਹ ਆਪਣੇ ਲੋਕਾਂ ਦੀ ਜੋ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਉਹਨਾਂ ਦਾ ਦੁੱਖ ਸੁੱਖ ਨੂੰ ਉਹ ਸਰਕਾਰਾਂ ਦੇ ਅਗਾੜੀ ਰੱਖ ਕੇ ਹੱਲ ਕਰਵਾ ਸਕਣ। ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਵਧੀਆ ਮੁੱਦੇ ਚੁੱਕੇ, ਆਪਣੇ ਪੰਥ ਦੀ ਗੱਲ ਕੀਤੀ, ਜੋ ਸਾਡੇ ਲੀਡਰਾਂ ਨੇ ਵੱਡੀਆਂ ਕੁਤਾਹੀਆਂ ਕੀਤੀਆਂ ਸੀ ਉਹਨਾਂ ਨੂੰ ਉਹਨੇ ਬਾਹਰ ਲਿਆਂਦਾ, ਤੇ ਉਹ ਚੀਜ਼ ਹੈ ਕਿ ਮੇਰਾ ਖਿਆਲ ਉਹਦੀ ਕੀਮਤ ਹੀ ਉਹਨਾਂ ਨੂੰ ਉਤਾਰਨੀ ਪੈ ਰਹੀ। ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿਧਾਇਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੇ ਜ਼ਮੀਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਣਾ ਇਹ ਨਹੀਂ ਕਿ ਜਦੋਂ ਉੱਥੋਂ ਦਿੱਲੀ ਤੋਂ ਆਰਡਰ ਆਵੇ ਤੇ ਬੋਰੀ ਬਿਸਤਰਾ ਚੁੱਕ ਕੇ ਉੱਥੇ ਪਹੁੰਚ ਜਾਓ। ਇਹ ਬਾਨਵੇਂ ਵਿਧਾਇਕ ਇੱਥੇ ਪੰਜਾਬ ਦੇ ਲੋਕਾਂ ਨੇ ਦਿੱਤੇ ਆ, ਪੰਜਾਬ ਦੇ ਲੋਕਾਂ ਨੇ ਚੁਣੇ ਆ, ਤੇ ਇੱਥੇ ਪੰਜਾਬ 'ਚ ਹੀ ਮੀਟਿੰਗ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੇ ਇਸ਼ਾਰਿਆਂ ਤੇ ਨਾ ਨੱਚੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੁਸੀਂ ਪੰਜਾਬ ਲਈ ਕੰਮ ਕਰੋ।